ਅਸੀਂ ਐਨਾ ਭੱਜੇ ਫਿਰਦੇ ਆ ਅਸੀਂ ਅੰਨੇ ਹੋ ਗਏ ਅਨਯਤੇ ਬੋਲੇ ਹੋ ਗਏ ਅੱਜ ਅਸੀਂ ਚੰਗੇ ਪ੍ਰਚਾਰਕ ਜਿਨ੍ਹਾਂ ਨੂੰ ਸਾਹਮਣਾ ਚਾਹੀਦਾ ਸੀ ਕੌਮ ਦੇ ਹੀਰੇ ਜਿਹੜੇ ਸਾਹਮਣੇ ਚਾਹੀਦੇ ਸੀ ਅੱਜ ਸਾਡੇ ਕੌਮ ਦੇ ਹੀਰੇ ਜਿਹੜੇ ਛੜਕਾਂ ਤੇ ਰੋਦੇ ਪੈਣੇ ਮਾਫ਼ ਕਰਨਾ ਲਾਈਵ ਚੱਲ ਰਿਹਾ ਪਰ ਇਹ ਹਾਲਾਤ ਬਣ ਗਏ ਨੇ ਸਾਡੇ ਕੌਮ ਦੇ ਅੱਜ ਅਸੀਂ ਚੰਗੇ ਪ੍ਰਚਾਰਕਾਂ ਨੂੰ ਚੰਗੇ ਕਵੀਸ਼ਰਾਂ ਨੂੰ ਸਾਹਮਣੇ ਰੱਖ ਚੰਗੇ ਕਥਾਵਾਚਕ ਚੰਗੇ ਗਰੰਥੀ ਸਿੰਘ ਜਿਨ੍ਹਾਂ ਨੇ ਸਾਡੀ ਕਾਮ ਨੂੰ ਚੰਗੇ ਰਾਹ ਤੇ ਤੋਰਨਾ ਸੀ ਇੱਕ ਦਾਸ ਨੇ ਛੋਟੀ ਜੀ ਘਟਨਾ ਲਿਖੀ ਹੈ ਇੱਕ ਪਰਿਵਾਰ ਦੇ ਵਿੱਚ ਇੱਕ ਛੋਟਾ ਜਿਹਾ ਪ੍ਰੋਗਰਾਮ ਹੁੰਦਾ ਹੈ ਪਰਿਵਾਰ ਦੇ ਵਿੱਚ ਜਦੋਂ ਪ੍ਰੋਗਰਾਮ ਹੁੰਦਾ ਤੇ ਉਹਨਾਂ ਨੇ ਘਰ ਦੇ ਵਿੱਚ ਖੰਡ ਪਾਠ ਕਰਵਾਇਆ ਖੰਡ ਪਾਠ ਕਰਵਾ ਤੇ ਘਰ ਦੇ ਵਿੱਚ ਢਾਡੀ ਸਿੰਘ ਬੁਲਾਇਆ ਢਾਡੀ ਸਿੰਘ ਨੇ ਪ੍ਰੋਗਰਾਮ ਕੀਤਾ ਗੱਜ ਕੇ ਗੜੀਆਂ 12 ਗਾਈਆਂ ਜਦੋਂ 12 ਗਾਈਆਂ ਸਮਾਂ ਆਇਆ ਭੇਟਾ ਦਾ ਜਦੋਂ ਭੇਟਾ ਦਾ ਸਮਾਂ ਆਇਆ ਤੇ 21000 ਰੁਪਇਆ ਉਹਨਾਂ ਨੂੰ ਭੇਟਾ ਦਿੱਤੀ ਲੱਗੇ ਬੈਠਾ ਸੀ ਛੋਟਾ ਵੀਰ ਕਹਿਣ ਲੱਗਾ ਵੱਡੇ ਵੀਰ ਢਾਡੀ ਸਿੰਘਾਂ ਨੂੰ ਬਾਬਿਆਂ ਨੂੰ ਪੈਸੇ ਕਿੰਨੇ ਦਿੱਤੇ ਨੇ ਕਹਿਣ ਲੱਗਾ ਛੋਟੇ ਵੀਰ 20000 ਰੁਪਏ ਦਿੱਤਾ ਜੇ ਤਾਂ ਕਹਿਣ ਲੱਗਾ 21000 ਰੁਪਏ ਦਿੱਤਾ ਕਹਿਣ ਲੱਗਾ ਵੱਡੇ ਵੀਰ ਇੰਨੇ ਪੈਸੇ ਦਿੱਤੇ ਇਹਨਾਂ ਬਾਬਿਆਂ ਨੇ ਪੈਸੇ ਕੀ ਕਰਨੇ ਨੇ ਕੰਮ ਤੇ ਕੋਈ ਕੀਤਾ ਨਹੀਂ ਗਾ ਦੋ ਘੰਟਾ ਬੋਲੀਆ ਨੇ ਦੋ ਘੰਟੇ ਲੱਗੇ ਨੇ ਇੱਕ ਦਿਨ ਨਾਲ ਕੰਮ ਹੋ ਗਿਆ 1000 ਰੁਪਏ ਕਾਹਦਾ ਦੇ ਦਿੱਤਾ ਤੇ ਉਹ ਵੱਡਾ ਵੀਰ ਕਹਿਣ ਲੱਗਾ ਕਹਿੰਦਾ ਛੋਟੇ ਵੀਰ ਟਾਡੀ ਸਿੰਘਾ ਨੇ ਬਾਬਿਆਂ ਨਾਲ ਸਾਨੂੰ ਗੁਰੂ ਦੇ ਨਾਲ ਜੋੜਿਆ ਗੁਰੂ ਦੀਆਂ ਵਿਚਾਰਾਂ ਸਾਨੂੰ ਸੁਣਾਈਆਂ ਨੇ ਤੇ ਜਦੋਂ ਇਦਾਂ ਕਿਆ ਕਰ ਕਹਿਣ ਲੱਗਾ ਕਿ ਤੇ ਆਪਾਂ ਨੂੰ ਵੀ ਆਉਂਦਣਾ ਸੀ ਇਹ ਤੇ ਆਪਾਂ ਇੱਕ ਛੋਟਾ ਜਿਹਾ ਪਖੰਡ ਕਰਨਾ ਸੀ ਛੋਟਾ ਜਿਹਾ ਵਿਚਾਰ ਕਰਨਾ ਸੀ ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਗੁਰੂ ਦੇ ਨਾਲ ਵੀ ਜੁੜੇ ਹੋਏ ਹਾਂ ਅੱਗੇ ਦਾਸ ਨੇ ਥੋੜੀ ਜਿਹੀ ਘਟਨਾ ਜਿਹੜੀ ਬਦਲ ਕੇ ਲਿਖੀ ਫਿਰ ਜੇ ਸਮਾਂ ਆਇਆ ਛੋਟੇ ਵੀਰ ਦੀ ਜਿਹੜੀ ਭੈਣ ਦਾ ਜਿਹੜਾ ਵਿਆਹ ਸੀ ਵਾਇਪਰੂ ਬੇਟੀ ਦਾ ਵਿਆਹ ਸੀ ਜਦੋਂ ਬੇਟੀ ਦਾ ਵਿਆਹ ਸੀ ਸਾਰੀਆਂ ਤਿਆਰੀਆਂ ਹੋ ਗਈਆਂ ਤੇ ਵੱਡਾ ਵੀਰ ਕਹਿਣ ਲੱਗਾ ਕਹਿਣ ਲੱਗਾ ਛੋਟੇ ਵੀਰ ਬੇਟੀ ਦੀਆਂ ਵਿਆਹ ਦੀਆਂ ਤਿਆਰੀਆਂ ਹੋ ਗਈਆਂ ਨੇ ਕਹਿੰਦਾ ਹਾਂ ਵੀਰ ਜੀ ਹੋ ਗਈਆਂ ਨੇ ਕਹਿੰਦੇ ਸਾਰੇ ਕਲਾਕਾਰਾਂ ਨੂੰ ਬੁਲਾ ਲਿਆ ਕਹਿੰਦੇ ਬੁਲਾ ਲਿਆ ਕਹਿੰਦੇ ਕਿੰਨੇ ਪੈਸੇ ਦਿੱਤੇ ਕਹਿਣ ਲੱਗਾ ਵੱਡੇ ਵੀਰ ਉਸ ਕਲਾਕਾਰ ਜਿਹੜਾ ਬਹੁਤ ਤਕੜਾ ਕਲਾਕਾਰ ਉਸਨੇ 10 ਲੱਖ ਰੁਪਇਆ ਮੰਗਿਆ ਸੀ ਤੇ ਮੈਂ 8 ਲੱਖ ਦੇ ਵਿੱਚ ਗੱਲ ਕਰ ਰਿਹਾ ਜਦੋਂ ਇਹ ਕਹਿਆ ਤੂੰ ਕਹਿਣ ਲੱਗਾ ਕਹਿੰਦਾ ਛੋਟੇ ਵੀਰ ਤੈਨੂੰ ਯਾਦ ਹੈ ਜਦੋਂ ਘਰ ਦੇ ਵਿੱਚ ਢਾਡੀ ਸਿੰਘ ਨੂੰ ਪੈਸੇ ਦੇਣੇ ਸੀ ਤੇ ਮੈਂ 21000 ਰੁਪਇਆ ਦਿੱਤਾ ਸੀ ਤੇ ਤੂੰ ਕਹਿਣ ਲੱਗਾ ਕਿ ਵੱਡੇ ਵੀਰ ਪੈਸੇ ਬਹੁਤ ਦੇ ਦਿੱਤੇ ਅੱਜ ਤੂੰ ਇੱਕ ਕਲਾਕਾਰ ਨੂੰ 10 ਲੱਖ ਮੰਗਿਆ ਸੀ ਤੇ 8 ਲੱਖ ਦੇ ਕੇ ਆ ਰਿਹਾ ਨਾਲੇ ਉਹ ਆ ਕੇ ਸਾਡੀਆਂ ਧੀਆਂ ਭੈਣਾਂ ਦੀਆਂ ਬਾਹਾਂ ਫੜੇਗਾ ਨਾਲੇ ਨੱਚੇਗਾ ਜਦੋਂ ਵਿਆਹ ਦੇ ਉੱਤੇ ਵੀ ਹੋ ਸਕਦਾ ਤੂੰ ਲੱਖ ਰੁਪਈਆ ਸੁੱਟ ਦਵੇਂਗਾ ਜਿਨ੍ਹਾਂ ਆ ਕੇ ਸਾਡੀਆਂ ਧੀਆਂ ਭੈਣਾਂ ਦੀਆਂ ਬਾਹਾਂ ਫੜਦੀਆਂ ਸੀ ਉਹਨਾਂ ਨੂੰ 8 ਲੱਖ ਰੁਪਈਆ ਦੇ ਰਿਆਂ ਤੇ ਜਿਸ ਨੇ ਸਾਨੂੰ ਗੁਰੂ ਦੇ ਨਾਲ ਸੰਗਤ ਦੇ ਨਾਲ ਜੋੜਿਆ ਸੀ ਉਸ ਨੂੰ 21000 ਰੁਪਈਆ ਦੇਣ ਲੱਗੇ ਵੀ ਤੈਨੂੰ ਦੁੱਖ ਦਾ ਪਿਆ ਸੀ ਅੱਜ ਸਾਡੇ ਹਾਲਾਤ ਜਿਹੜੇ ਇਹ ਬਣ ਗਏ ਨੇ ਅਸੀਂ ਘਰ ਦੇ ਵਿੱਚ ਕੰਜਰਪੁਣਾ ਕਰਨਾ ਹੋਵੇ ਉਹਦੇ ਵਾਸਤੇ ਸਾਡੇ ਕੋਲ ਖੁੱਲਾ ਸਮਾਂ ਜਦੋਂ ਘਰ ਦੇ ਵਿੱਚ ਕੋਈ ਪ੍ਰੋਗਰਾਮ ਹੁੰਦਾ ਗ੍ਰੰਥੀ ਸਿੰਘ ਆ ਕੇ ਆਉਂਦਾ ਜਾਂ ਕਥਾ ਵਿਚਾਰ ਹੁੰਦੀ ਆ ਉਸ ਨੂੰ ਭੇਟਾ ਦੇਣ ਲੱਗੇ ਅਸੀਂ ਕੰਜੂਸੀ ਵਰਤਦੇ ਆ ਜਿਹੜੇ ਚੰਗੇ ਪ੍ਰਚਾਰਕਾਂ ਨੇ ਚੰਗੇ ਗ੍ਰੰਥੀਆਂ ਨੇ ਸਾਨੂੰ ਗੁਰੂ ਦੇ ਨਾਲ ਜੋੜਨਾ ਸੀ ਅੱਜ ਉਹ ਗੁਰੂ ਦੇ ਨਾਲ ਟੁੱਟਦੇ ਜਾ ਰਹੇ ਕਿਉਂ ਟੁੱਟਦੇ ਜਾ ਰਹੇ ਕਿਉਂਕਿ ਅੱਜ ਉਹਨਾਂ ਦੇ ਹਾਲਾਤ ਜਿਹੜੇ ਬਹੁਤ ਮਾੜੇ ਨੇ ਅੱਜ ਇਨਸਾਨ ਸੋਚਦਾ ਪਿਆਰ ਕਿ ਮੇਰਾ ਸਾਰਾ ਦੁਨੀਆ ਦੇ ਉੱਤੇ ਰਾਜ ਹੋਣਾ ਚਾਹੀਦਾ ਜੇ ਦੁਨੀਆ ਦੇ ਉੱਤੇ ਰਾਜ ਨਹੀਂ ਹੁੰਦਾ ਕਹਿੰਦਾ ਮੇਰਾ ਜਿਹੜਾ ਪਿੰਡ ਦੇ ਵਿੱਚ ਰਾਜ ਹੋਣਾ ਚਾਹੀਦਾ ਜੇ ਪਿੰਡ ਦੇ ਵਿੱਚ ਰਾਜ ਨਹੀਂ ਹੁੰਦਾ ਤੇ ਫਿਰ ਕਹਿੰਦਾ ਮੇਰਾ ਘਰ ਦੇ ਵਿੱਚ ਜਨਾਨੀ ਦੇ ਉੱਤੇ ਰਾਜ ਹੋਣਾ ਚਾਹੀਦਾ ਜਦੋਂ ਜਨਾਨੀ ਤੋਂ ਵੱਜਦੀਆਂ ਚਾਰ ਚੇੜਾਂ ਫਿਰ ਕਹਿੰਦਾ ਮੇਰਾ ਬੱਚਿਆਂ ਦੇ ਉੱਤੇ ਰਾਜ ਹੋਣਾ ਚਾਹੀਦਾ ਜਦੋਂ ਬੱਚਿਆਂ ਤੋਂ ਵੀ ਛੱਦਰ ਵੱਜਦੇ ਨੇ ਫਿਰ ਡਾਂਗ ਚੁੱਕਦਾ ਦਾਦੀ ਪੁੱਛਦੀ ਪੁੱਤਰ ਕਿੱਥੇ ਚੱਲਿਆ ਕਹਿੰਦਾ ਘਰ ਦੇ ਵਿੱਚ ਤਾਂ ਚੱਲਦੀ ਨਹੀਂ ਪਈ ਜਾ ਕੇ ਗ੍ਰੰਥੀ ਦੇ ਨਾਲ ਲੜਨ ਵਾਸਤੇ ਚੱਲਿਆ ਇੱਥੇ ਵਿਦਵਾਨ ਬੜਾ ਸੋਹਣਾ ਲਿਖਦਾ ਪਿਆ ਕਹਿੰਦਾ ਜਿੰਦੀ ਘਰ ਨਾ ਚੱਲੇ ਪੂਰਾ ਤੇ ਜੁੱਤੀਆਂ ਖਾਏ ਜਨਾਨੀ ਤੋਂ ਉਹ ਰੋਗ ਗ੍ਰੰਥੀ ਉੱਤੇ ਆ ਕੇ ਝਾੜਦਾ ਵੇਖਿਆ ਮੈਂ ਜੋ ਟਾਂਗ ਵਿੱਚ ਖੜ ਕੇ ਮੱਤਾ ਦਵੇ ਨਵੇਂ ਪਨੇਰੀ ਨੂੰ ਤੇ ਸਕੇ ਭਾਈ ਦੇ ਨਾਲ ਲੜਦਾ ਖੁੱਤ ਵੇਖਿਆ ਮੈਂ ਸਾਡੇ ਹਾਲਾਤ ਇਹ ਬਣ ਗਏ ਨੇ ਸਾਨੂੰ ਸਾਹਮਣਾ ਪਵੇ ਦਾ ਚੰਗੇ ਪ੍ਰਚਾਰਕਾਂ ਨੂੰ ਚੰਗੇ ਹੀਰਿਆਂ ਨੂੰ ਜਿਨ੍ਹਾਂ ਨੇ ਸਾਡੀ ਕਾਮ ਨੂੰ ਜਿਹੜਾ ਅੱਗੇ ਲੈ ਕੇ ਜਾਣਾ